ਮੀਂਹ ਸ਼ੁਰੂ ਹੁੰਦੇ ਹੀ ਇੱਕ ਭਿਆਨਕ ਸੀਨ ਸਾਹਮਣੇ ਆਉਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਹਿਮਾਚਲ ਦੇ ਬੱਥੜੀ ਪਿੰਡ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਇੰਨਾ ਪਾਣੀ ਆ ਜਾਂਦਾ ਹੈ ਕਿ ਪੰਪ ਦੇ ਵਿੱਚੋਂ ਹੋ ਕੇ ਇੱਕ ਨੀਵੀਂ ਥਾਂ 'ਤੇ ਪਾਣੀ ਜਾ ਰਿਹਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਪੰਪ ਵੀ ਮਿੰਟਾਂ ਦੇ ਵਿੱਚ ਰੁੜ ਕੇ ਆ ਗਿਆ, ਕਿਉਂਕਿ ਪਾਣੀ ਦਾ ਵਹਾਅ ਵੀ ਇੰਨਾ ਸੀ। ਪਾਣੀ ਦੇਖੋ ਬਹੁਤ ਤੇਜ਼ ਆ, ਸਾਰੇ ਲੋਕੀ ਖੜ੍ਹ ਕੇ ਉੱਥੇ ਵੀਡੀਓ ਵੀ ਬਣਾ ਰਹੇ ਨੇ ਤੇ ਦੇਖ ਰਹੇ ਨੇ ਕਿ ਕਿਵੇਂ ਟੱਪੀਏ, ਕਿਉਂਕਿ ਟੱਪ ਨਹੀਂ ਹੋ ਰਿਹਾ ਪਾਣੀ ਤੇਜ਼ ਹੋਣ ਦੇ ਕਾਰਨ। ਕਦੇ ਤਾਂ ਮੀਂਹ ਪੈਂਦਾ ਹੀ ਨਹੀਂ, ਜਦੋਂ ਫਿਰ ਪੈਂਦਾ ਤਾਂ ਫਿਰ ਸਾਰਾ ਕੁਝ ਰੋੜ੍ਹ ਕੇ ਹੀ ਲੈ ਜਾਂਦਾ। ਦੇਖੋ ਸਾਰਾ ਉੱਪਰ ਦਾ ਦ੍ਰਿਸ਼ ਆ, ਪਾਣੀ ਪਾਣੀ ਹੋ ਗਿਆ ਸਾਰੇ ਪਾਸੇ। ਮੀਂਹ ਜਦੋਂ ਆ ਗਿਆ ਤੇ ਹੁਣ ਇੱਕ ਵਾਰੀ ਹੜ੍ਹਾਂ ਵਾਲੇ ਕੰਮ ਫਿਰ ਬਣੇ ਹੋਏ ਦਿਖਾਈ ਦੇ ਰਹੇ ਨੇ। ਇਹ ਹਿਮਾਚਲ ਦੀ ਵੀਡੀਓ ਦੱਸੀ ਜਾ ਰਹੀ ਹੈ ਤੇ ਸਾਰੇ ਉੱਧਰ ਜਾਣ ਤੋਂ ਪਰਹੇਜ਼ ਹੀ ਕਰੋ, ਜੇਕਰ ਗਏ ਹੋ ਤੇ ਇੱਕ ਵਾਰੀ ਉੱਥੇ ਸਟੇ ਕਰੋ।
ਆ ਦੇਖ ਲਓ ਜੀ ਬਾਥੜੀ। ਆ ਦੇਖ ਲਓ ਜੀ, HN factory ਕੋਲ ਬਾਥੜੀ ਆ। ਪੰਪ ਦੇਖ ਲਓ, ਪੰਪ ਕੋ ਕਿੰਨਾ ਪਾਣੀ ਆ ਗਿਆ ਜੀ। ਪੰਪ ਰੁੜਨ ਲੱਗਾ ਜੀ ਸਾਰਾ, ਦੇਖ ਲਓ।